ਉਹਨਾਂ ਦੇ ਕਹਿਣ ਦਾ ਭਾਵ ਆ ਕਿ ਤੁਸੀਂ ਇੱਕ ਮਹਾਰਾਜ ਪੂਰਨ ਸਿੰਘ ਜੀ ਨੂੰ ਮੰਨਿਓ, ਔਰ ਇਹ ਉਹਨਾਂ ਦਾ ਗਲਤ ਆ ਭਾਵ, ਬਿਲਕੁਲ ਗਲਤ ਹੈ ਇਹ ਭਾਵ। ਜੇ ਇਹ ਇਹ ਕਹਿਣਾ ਚਾਹੁੰਦੇ ਆ ਵੀ ਇੱਕ ਨੂੰ ਮੰਨ ਲਿਓ, ਮਹਾਰਾਜ ਪੂਰਨ ਸਿੰਘ ਇੱਕ ਆ, ਇਹ ਬਿਲਕੁਲ ਕਦਾਚਿਤ ਗੱਲ ਨਹੀਂ ਗੀ। ਇਹ ਉਹਨਾਂ ਦਾ ਕਹਿਣ ਦਾ ਭਾਵ ਬੁਲਾਰਿਆਂ ਦਾ ਬਿਲਕੁਲ ਸਰਾਸਰ ਗਲਤ ਹੈ। ਇਸ ਲਿਖਤ ਸਾਰੀ ਦੇ ਵਿੱਚ ਚੌਦਾਂ ਪੰਦਰਾਂ ਪੰਨੇ ਆ, ਕਿਸ ਇੱਕ ਦੀ ਗੱਲ ਚੱਲੀ ਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ, Nehklank ਨਰੈਣ ਨਰ ਦੀ, ਘੰਟ ਪ੍ਰਵਾਸੀ ਦੀ। ਇਹ ਇੱਕ ਆ ਔਰ ਇਹੀ ਸੱਚ ਆ, ਇਹੀ ਸਾਰੀ ਖੇਲ ਦਾ ਮਾਲਕ ਆ, ਇਹੀ ਲੈਣੇ ਦੇਣੇ ਦੇਣ ਵਾਲਾ। ਇਸ ਇੱਕ ਨੂੰ ਮਹਾਰਾਜ ਪੂਰਨ ਸਿੰਘ ਜੀ ਮੰਨਿਆ, ਇਸ ਇੱਕ ਨੂੰ ਸਤਿਗੁਰੂ ਮਣੀ ਸਿੰਘ ਮੰਨਿਆ, ਇਸ ਇੱਕ ਨੂੰ ਵਿਸ਼ਨ ਬ੍ਰਹਮਾ ਸ਼ਿਵ ਮੰਨਦੇ ਆ, ਇਸ ਇੱਕ ਨੂੰ ਧਰਨੀ ਮੰਨ ਰਹੀ ਆ, ਔਰ ਇਸ ਇੱਕ ਨੂੰ ਭਗਤਾਂ ਨੇ ਪਿੱਛੇ ਮੰਨਿਆ, ਹੁਣ ਮੰਨਣਾ ਤੇ ਗਾਂਹ ਮੰਨਦੇ ਰਹਿਣਾ। ਗੱਲ ਇੱਕ ਦੀ ਆ, ਔਰ ਇਸ ਇੱਕ ਨੇ ਜਿੱਥੇ ਜਿੱਥੇ ਵਡਿਆਈ ਦਿੱਤੀ ਆ ਉਸ ਹਿਸਾਬ ਨਾਲ ਆਪਾਂ ਉਹਨਾਂ ਨੂੰ ਮੰਨਣਾ। ਵਡਿਆਈ ਦੇਣ ਵਾਲਾ ਇਹ ਇੱਕ ਆ, Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਆਂ ਘੰਟ ਪ੍ਰਵਾਸੀ, ਔਰ ਇਹਦਾ ਹੀ ਆਪਾਂ ਜੈਕਾਰਾ ਲਾ ਰਹੇ ਹਾਂ।